India ਵਿੱਚ Road Safety ਲਈ ਨੈਗੇਟਿਵ ਪੁਆਇੰਟ ਸਿਸਟਮ ਜੁਲਾਈ ਦੋ ਹਜ਼ਾਰ ਪੱਚੀ ਤੋਂ ਹੋਣ ਜਾ ਰਿਹਾ ਹੈ। ਇਸ ਦਾ ਮਤਲਬ ਜੇਕਰ ਤੁਸੀਂ ਸਪੀਡਿੰਗ ਕਰਦੇ ਹੋ ਜਾਂ ਕੋਈ ਸਿਗਨਲ ਤੋੜਦੇ ਹੋ, ਸੀਟ ਬੈਲਟ ਨਹੀਂ ਲਾਈ, ਹੈਲਮਟ ਨਹੀਂ ਪਾਇਆ, ਡਰਾਈਵਿੰਗ ਟਾਈਮ ਮੋਬਾਈਲ ਯੂਜ਼ ਕਰਦੇ ਹੋ, ਫੜੇ ਗਏ ਤਾਂ ਲਾਇਸੈਂਸ ਉੱਤੇ ਪੁਆਇੰਟ ਜੁੜਿਆ ਕਰਨਗੇ। ਤਿੰਨ ਸਾਲਾਂ ਵਿੱਚ ਬਾਰਾਂ ਪੁਆਇੰਟ ਹੋਏ ਤਾਂ ਲਾਇਸੈਂਸ ਇੱਕ ਸਾਲ ਲਈ ਸਸਪੈਂਡ ਹੋ ਜਾਵੇਗਾ ਤੇ ਜੇ ਉਸ ਤੋਂ ਬਾਅਦ ਵੀ ਨਾ ਸੁਧਰੇ, ਇਹ ਪੰਜ ਸਾਲਾਂ ਲਈ ਵੀ ਸਸਪੈਂਡ ਹੋ ਸਕਦਾ ਹੈ। ਕੈਨੇਡਾ ਵਿੱਚ ਇਸ ਸਿਸਟਮ ਨੂੰ ਡੀਮੈਰਿਟ ਪੁਆਇੰਟ ਸਿਸਟਮ ਕਹਿੰਦੇ ਨੇ, ਜੋ ਸਾਲਾਂ ਤੋਂ ਚੱਲ ਰਿਹਾ ਹੈ। ਐਗਜ਼ਾਮਪਲ ਵਜੋਂ ਓਂਟਾਰੀਓ ਵਿੱਚ ਜੇ ਕੋਈ ਜੀ ਲਾਇਸੈਂਸ ਡਰਾਈਵਰ ਦੇ ਪੰਦਰਾਂ ਪੁਆਇੰਟ ਹੋ ਜਾਂਦੇ ਨੇ ਤਾਂ ਉਸ ਦਾ ਲਾਇਸੈਂਸ ਤੀਹ ਦਿਨ ਲਈ ਸਸਪੈਂਡ ਹੋ ਜਾਂਦਾ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਵੱਧ ਪੁਆਇੰਟ ਵਾਲਿਆਂ ਨੂੰ ਫਾਈਨ ਵੀ ਦੇਣਾ ਪੈਂਦਾ ਹੈ। ਕੈਨੇਡਾ ਵਿੱਚ ਇਹ ਪੁਆਇੰਟ ਦੋ ਸਾਲਾਂ ਬਾਅਦ ਤੁਹਾਡੇ ਲਾਇਸੈਂਸ ਤੇ ਕਲੀਅਰ ਹੋ ਜਾਂਦੇ ਨੇ, ਜਦਕਿ ਭਾਰਤ ਵਿੱਚ ਇਹ ਤਿੰਨ ਸਾਲਾਂ ਬਾਅਦ ਹੋਣਗੇ। ਇੰਡੀਆ ਵਿੱਚ ਮਈ ਦੋ ਹਜ਼ਾਰ ਪੱਚੀ ਤੋਂ G P S ਆਧਾਰਿਤ ਆਟੋਮੈਟਿਕ ਟੋਲ ਸਿਸਟਮ ਵੀ ਚਾਲੂ ਹੋ ਰਿਹਾ ਹੈ। ਗੱਡੀਆਂ ਵਿੱਚ ਇੱਕ ਡਿਵਾਈਸ ਲੱਗੇਗਾ ਜੋ ਰੀਅਲ ਟਾਈਮ ਵਿੱਚ ਤੁਸੀਂ ਜਿੰਨਾ ਟੋਲ ਰੋਡ ਯੂਜ਼ ਕੀਤਾ, ਉਸ ਹਿਸਾਬ ਨਾਲ ਤੁਹਾਡੇ ਬੈਂਕ ਅਕਾਊਂਟ 'ਚੋਂ ਪੈਸੇ ਕੱਟ ਲਵੇਗਾ। ਇਸ ਨਾਲ ਟੋਲ ਪਲਾਜ਼ਿਆਂ ਤੇ ਲੰਬੀਆਂ-ਲੰਬੀਆਂ ਲਾਈਨਾਂ ਵਿੱਚ ਰੁਕਣਾ ਨਹੀਂ ਪਵੇਗਾ। ਇੰਡੀਆ ਵਿੱਚ ਹਰ ਸਾਲ ਡੇਢ ਤੋਂ ਦੋ ਲੱਖ ਲੋਕ ਰੋਡ ਐਕਸੀਡੈਂਟ ਵਿੱਚ ਮਾਰੇ ਜਾਂਦੇ ਨੇ, ਸੋ ਇਸ ਲਈ ਗੱਡੀ ਚਲਾਉਂਦੇ ਸਮੇਂ ਰੂਲਸ ਨੂੰ ਜ਼ਰੂਰ ਫੋਲੋ ਕਰੋ। ਤੁਹਾਡੀ ਇਸ ਤੇ ਕੀ ਰਾਏ ਆ, ਕਮੈਂਟ ਕਰਕੇ ਦੱਸਿਓ ਤੇ ਫੋਲੋ ਫॉर ਮੋਰ ਅਪਡੇਟ।